ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਨੀਲੀ ਰਾਵੀ ਦੇ ਵਿੱਚ ਬਹੁਤ ਵਧੀਆ ਚੰਗੀ ਦੋਸਤੋ ਐਕਸਟਰਾ ਆਰਡੀਨਰੀ ਹਾਈਟ ਲੈਂਥ ਦੀ ਜਿਹੜੀ ਝੋਟੀ ਦਿਖਾਉਣ ਜਾ ਰਹੇ ਹਾਂ। ਡਿਟੇਲ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਾਂਗੇ, ਪੁੱਛ ਲਵਾਂਗੇ ਕੀ ਗੱਲ ਇਸ ਦੀ ਜਿਹੜੀ ਡਿਟੇਲ ਹੈਗੀ ਆ। ਸੋ ਦੋਸਤੋ, ਦੋ ਤੁਹਾਨੂੰ ਦਿਖਾਵਾਂਗੇ ਐਨੀਮਲ, ਇੱਕ ਝੋਟੀ ਆ ਦੋਸਤੋ, ਇੱਕ ਮੱਝ ਆ। ਦੋਵਾਂ ਦਾ ਕੀ ਸੂਆ ਹੈ ਉਹ ਆਪਾਂ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਪੁੱਛ ਕੇ ਪੂਰੀ ਜਾਣਕਾਰੀ ਦੇਵਾਂਗੇ ਜੀ। ਸੋ ਵੀਡੀਓ ਨੂੰ ਦੋਸਤੋ ਸਕਿਪ ਨਾ ਕਰਿਓ, ਕਿਉਂਕਿ ਇਹਦੇ ਵਿੱਚ ਪੂਰੀ ਜਾਣਕਾਰੀ ਇਹਨਾਂ ਦੋਨੋਂ ਐਨੀਮਲ ਦੀ ਆਪਾਂ ਦੇ ਰਹੇ ਹਾਂ। ਸੋ ਵੀਡੀਓ ਨੂੰ ਜਿਹੜਾ ਐਂਡ ਤੱਕ, ਲਾਸਟ ਤੱਕ ਜ਼ਰੂਰ ਦੇਖਿਓ। ਸੋ ਦੋਸਤੋ, ਕਿਸੇ ਵੀਰ ਭਰਾ ਨੇ ਕੋਈ ਐਨੀਮਲ ਦੀ ਵੇਚ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਕੰਟੈਕਟ ਨੰਬਰ ਦੋਸਤੋ ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਤੇ ਕੰਟੈਕਟ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ। ਠੀਕ ਆ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ ਜੀ।
ਠੀਕ ਆ ਜੀ। ਸੋ ਵੀਰ ਜੀ, ਇੱਕ ਤਾਂ ਆਪਣੇ ਵੀਰਾਂ ਨੂੰ ਨਾਮ ਆਪਣਾ ਜ਼ਰੂਰ ਦੱਸ ਦਈਏ।
ਬਲਵਿੰਦਰ ਸਿੰਘ ਸੰਧੂ ਜੀ, ਪਿੰਡ ਵਲਟੋਹਾ।
ਠੀਕ ਆ, ਬਲਵਿੰਦਰ ਸਿੰਘ ਸੰਧੂ ਆ ਵੀਰੋ। ਬਾਕੀ ਆਪਾਂ ਵੀਰ ਹੋਣਾ ਦੀਆਂ ਪਹਿਲਾਂ ਵੀ ਵੀਡੀਓ ਆਪਣੇ ਚੈਨਲ ਉੱਪਰ ਪਾਈਆਂ ਨੇ। ਬਹੁਤ ਵਧੀਆ ਚੰਗੇ ਐਨੀਮਲ ਵੀਰ ਹੋਣਾ ਦੇ ਕੋਲ ਆਉਂਦੇ ਨੇ। ਜਦੋਂ ਵੀ ਆਉਂਦੇ ਆ ਦੋਸਤੋ, ਬਿਲਕੁਲ ਕੋਕਾ ਪੀਸ ਆਉਂਦੇ ਆ ਵੀਰ ਹੋਣਾ ਦੇ ਕੋਲ। ਬਾਕੀ ਆਪਾਂ ਵੀਰ ਹੋਣਾ ਦਾ ਜਿਹੜਾ ਐਡਰੈਸ ਆ ਉਹ ਵੀ ਦੱਸ ਦਿੰਦੇ ਆ ਦੋਸਤੋ। ਪਿੰਡ ਜਿਹੜਾ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਸੋ ਕੰਟੈਕਟ ਨੰਬਰ ਜਿਹੜੇ ਦੋਸਤੋ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ, ਵੀਰ ਬਲਵਿੰਦਰ ਸਿੰਘ ਹੋਣਾ ਦੇ ਕੰਟੈਕਟ ਨੰਬਰ ਜਿਹੜੇ ਆਪਾਂ ਵੀਰ ਹੋਣਾ ਤੋਂ ਪੁੱਛ ਲੈਂਦੇ ਆ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸੋ ਵੀਰ ਜੀ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ ਠੀਕ ਹੈ ਜੀ, ਇਸੇ ਤੇ WhatsApp ਚੱਲਦਾ ਵੀਰ ਜੀ, ਹੈ ਨਾ? ਠੀਕ ਹੈ। ਸੋ ਵੀਰ ਜੀ, ਆਪਣੇ ਕੋਲ ਅੱਜ ਜਿਹੜਾ ਇਹ ਐਨੀਮਲ ਆਇਆ, ਨੀਲੀ ਰਾਵੀ ਦੀ ਝੋਟੀ ਆ ਗਈ ਆ।
ਉਹ ਨੀਲੀ ਰਾਵੀ।
ਠੀਕ ਆ। ਸੋ ਵੀਰ ਜੀ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਆ?
ਦੂਜੇ ਸੂਏ ਸੂਣੀ ਹੈ ਜੀ।
ਠੀਕ ਆ ਜੀ। ਸੋ ਦੂਜਾ ਸੂਆ ਕਿਸਾਨ ਵੀਰੋ ਇਹ ਝੋਟੀ ਸੂਣ ਜਾ ਰਹੀ ਹੈ। ਤੇ ਵੀਰੇ ਕਿੰਨੇ ਕੁ ਦਿਨ ਲੈ ਜਾਏਗੀ?
ਦਿਨ ਪੰਦਰਾਂ ਲੈ ਜੇ, ਬਾਰਾਂ ਲੈ ਜੇ, ਇੰਨੇ ਦਾ ਲੈ ਜਾਣੇ, ਪੰਦਰਾਂ ਦਿਨ ਲੈ ਜਾਣੇ।
ਠੀਕ ਹੈ, ਪੰਦਰਾਂ ਦਿਨ ਲੈ ਜੂ ਅਜੇ।
ਪੱਕਾ ਲੈ ਜੂ।
ਹਾਂਜੀ, ਕਿਉਂਕਿ ਅਜੇ ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ, ਹਜੇ ਬੰਨਾ ਥੰਨਾ ਹੈ।
ਬਣੂਗੀ ਬਹੁਤ।
ਬਿਲਕੁਲ ਬਿਲਕੁਲ। ਬਾਕੀ ਜਿਹੜਾ ਕਿਸਾਨ ਵੀਰੋ ਬਾਡੀ ਸਟਰਕਚਰ ਆ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਹਜੇ ਥਣਾਂ ਦੇ ਵਿੱਚ ਧਾਰਾਂ ਭਰੀਆਂ ਨੇ ਦੋਸਤੋ। ਬਾਕੀ ਜਿਹੜਾ ਲੇਵਾ ਬਹੁਤ ਢਿੱਲਾਂ ਢੁੱਲਾਂ ਹੈਗੀਆਂ ਨੇ। ਸੋ ਚੰਗੀ ਜਿਹੜੀ ਦੋਸਤੋ ਝੋਟੀ ਹੈਗੀ ਆ ਨੀਲੀ ਰਾਵੀ ਰਾਵੀ ਦੇ ਵਿੱਚ। ਬਾਕੀ ਬਾਡੀ ਸਟਰਕਚਰ ਥੋੜਾ ਤੁਸੀਂ ਦੂਰ ਤੋਂ ਵੀ ਵੇਖ ਸਕਦੇ ਹੋ। ਕੱਦ ਕਾਠੀ ਵੀ ਦੋਸਤੋ ਜਿਹੜੀ ਪੂਰੀ ਹੈਗੀ ਆ ਝੋਟੀ ਦੀ। ਸੋ ਬਲਵਿੰਦਰ ਵੀਰ ਜੀ, ਜਿਹੜਾ ਪਹਿਲੇ ਸੂਬੇ ਦਾ ਕੋਈ ਮਿਲਕ ਰਿਕਾਰਡ ਇਹਦਾ ਕੋਈ ਪੁੱਛਿਆ ਹੋਵੇ ਜਾਂ ਆਪਾਂ ਨੂੰ ਪਤਾ?
ਪੰਦਰਾਂ ਸੋਲਾਂ ਕਿਲੋ ਦੀ ਐਵਰੇਜ ਪਹਿਲੀ ਤੇ ਕੱਢੀ ਹੈ।
ਪੰਦਰਾਂ ਸੋਲਾਂ ਕਿਲੋ ਦੀ।
ਐਤਕੀ ਅਠਾਰਾਂ ਕੱਢ ਜੀਏ, ਵੀਹ ਪਲੱਸ ਕੱਢ ਜੀਏ ਮੈਨੂੰ।
ਠੀਕ ਹੈ ਜੀ, ਦੇਣਾ ਵੀ ਚਾਹੀਦਾ ਇਹਨੂੰ ਕਿਉਂਕਿ ਜਿਹੜਾ ਬਿਲਕੁਲ ਬਿਲਕੁਲ।
ਬਹੁਤ ਨਸਲ ਹੈ ਜੀ।
ਸੋ ਦੋਸਤੋ, ਜਿਹੜਾ ਸਾਰੇ ਬੰਨੇ ਆਪਾਂ ਤੁਹਾਨੂੰ ਬਿਲਕੁਲ ਜਿਹੜਾ ਜ਼ਰੂਰ ਵਿਖਾਵਾਂਗੇ। ਬੈਕ ਸਾਈਡ ਤੋਂ ਜਿਹੜਾ ਲੇਵਾ ਹਵਾਨਾ ਬਿਲਕੁਲ ਤਿਆਰ ਕਰਦੀ ਪਈ ਹਜੇ, ਜ਼ਰੂਰ ਤੁਸੀਂ ਵੇਖ ਸਕਦੇ ਹੋ। ਬਾਕੀ ਜਿਹੜੀਆਂ ਮਿਲਕ ਵੇਨ ਨੇ ਉਹ ਵੀ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਮਿਲਕ ਵੇਨ ਦੋਸਤੋ ਜਿਹੜੀ ਬਹੁਤ ਉੱਭਰੀ ਹੋਈ ਮਿਲਕ ਵੇਨ ਆ। ਬਾਕੀ ਹਵਾਨੇ ਤੇ ਜਿਹੜੀਆਂ ਵੇਨ ਨੇ ਉਹ ਵੀ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਚੰਗਾ ਸੋਹਣਾ ਥਣ ਆ ਦੋਸਤੋ, ਚਾਰੇ ਪੈਰਾਂ ਦੀ ਧੋਤੀ ਹੈ, ਚਾਰੇ ਪੈਰਾਂ ਤੇ ਤੁਸੀਂ ਨਿਸ਼ਾਨ ਵੇਖ ਸਕਦੇ ਹੋ। ਬਿਲਕੁਲ ਅੱਖ ਵੀ ਵੇਖ ਸਕਦੇ ਹੋ ਦੋਸਤੋ, ਬਿਲਕੁਲ ਨੀਲੀ ਰਾਵੀ ਦੇ ਵਿੱਚ ਜਿਹੜੀ ਨੀਲੀ ਅੱਖ ਲੱਗੀ ਆ, ਕੁੰਡਾ ਸਿੰਗ ਆ ਦੋਸਤੋ। ਬਾਕੀ ਜਿਹੜੀ ਧਾਰੀ ਆ ਉਹ ਤੁਸੀਂ ਵੇਖ ਸਕਦੇ ਹੋ ਦੋਸਤੋ, ਥੱਲੇ ਤੱਕ ਆਉਂਦੀ ਆ। ਨਾਸ ਜਿਹੜੀ ਬੱਗੀ ਆ ਸਾਰੀ। ਬਾਕੀ ਬਾਡੀ ਸਟਰਕਚਰ ਆ ਦੋਸਤੋ, ਜਿਹੜਾ ਪਿੱਠ ਪੂੜਾ ਹੈ, ਉਚਾਈ ਤੁਸੀਂ ਖੁਦ ਵੇਖ ਸਕਦੇ ਹੋ। ਬਿਲਕੁਲ ਇੱਕ ਸਿੰਗਲ ਹੱਡੀ ਦੀ ਜਿਹੜੀ ਇਹ ਝੋਟੀ ਹੈਗੀ ਵੀਰਿਓ। ਦੁੱਧ ਦੇ ਰਿਕਾਰਡ ਵੱਲੋਂ ਵੇਖੀਏ ਤਾਂ ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਵਾਲੀ ਇਹ ਰਵੇਗੀ। ਠੀਕ ਆ। ਸੋ ਬਲਵਿੰਦਰ ਵੀਰ ਜੀ ਨੂੰ ਆਪਾਂ ਇੱਕ ਵਾਰੀ ਖੋਲ ਕੇ ਨਾ ਤੋਰ ਹੀ ਲਈਏ ਜੀ। ਸੋ ਦੋਸਤੋ, ਬਾਕੀ ਨੋਟ ਕਰਨ ਵਾਲੀ ਆ ਗੱਲ ਵੀ ਜਿਹੜੀ ਹਾਈਟ ਹੈ, ਲੈਂਥ ਬਹੁਤ ਵਧੀਆ ਝੋਟੀ ਦੀ, ਵਜਨਦਾਰ ਆ, ਕੱਦ ਕਾਠੀ ਦੀ ਬਹੁਤ ਜ਼ਿਆਦਾ ਸੋਹਣੀ ਹੈਗੀ ਹੈ ਜੀ। ਬਾਕੀ ਟਾਈਮ ਹਜੇ ਵੀਰ ਹੋਣਾਂ ਦੱਸ ਹੀ ਦਿੱਤਾ ਵੀ ਪੰਦਰਾਂ ਦਿਨ ਹਜੇ ਸਮਾਂ ਇਸ ਨੇ ਲੈ ਜਾਣਾ, ਤਕਰੀਬਨ ਦੋ ਹਫ਼ਤੇ ਦਾ ਸਮਾਂ ਦੋਸਤੋ, ਹਜੇ ਸੂੰਦੀ ਨਹੀਂ ਇਹ। ਹਜੇ ਲੇਵਾ ਲੂਆ ਦੋਸਤੋ ਬਿਲਕੁਲ ਖੋਲ੍ਹਣਾ ਇਹਨੇ ਪੂਰਾ, ਵੱਟ ਵੁੱਟ ਪੈ ਰਿਹਾ, ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਹਜੇ ਲੇਵਾ ਬਿਲਕੁਲ ਬੈਕ ਸਾਈਡ ਤੋਂ ਇਸੇ ਪੂਰਾ ਤਿਆਰ ਕਰਨਾ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਭਾਈ
ਠੀਕ ਹੈ ਜੀ, ਮੋੜ ਦਈਏ। ਠੀਕ ਹੈ ਜੀ। ਸੋ ਦੋਸਤੋ, ਜਿਹੜੇ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਖਰੀਦਣ ਦੇ ਇੱਛੁਕ ਹੋਣ, ਉਹ ਵੀਰ ਬਲਵਿੰਦਰ ਸਿੰਘ ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਆਪਾਂ ਦੋਸਤੋ ਵੀਡੀਓ ਦੇ ਵਿੱਚ ਚੱਲਦੇ ਵੀ ਕਰਾਂਗੇ, ਤੁਸੀਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਬਹੁਤ ਵਧੀਆ ਦੋਸਤੋ। ਬਾਕੀ ਆਪਾਂ ਜਿਹੜਾ ਰੇਟ ਆ, ਮੁੱਲ ਆ, ਵੀਰ ਹੁਣੀ ਕੀ ਡਿਮਾਂਡ ਕਰਦੇ ਨੇ, ਸੋ ਉਹ ਵੀ ਉਹਨਾਂ ਦੇ ਨਾਲ ਬਾਤਚੀਤ ਕਰਕੇ ਆਪਾਂ ਹੁਣੇ ਪੁੱਛ ਹੀ ਲੈਂਦੇ ਆ। ਸੋ ਵੀਰ ਬਲਵਿੰਦਰ ਜੀ, ਕੀ ਇਹਦਾ ਮੁੱਲ ਰੱਖਿਆ ਹੋਇਆ ਜੀ?
ਇੱਕ ਪੱਚੀ ਮੰਗਦੇ ਜੀ, ਸਵਾ ਲੱਖ।
ਸਵਾ ਲੱਖ ਜੀ। ਠੀਕ ਆ, ਤੇ ਬਾਕੀ ਮਾਣ ਤਾਨ ਵਿੱਚ ਦੱਸ ਦੋਗੇ ਵੀ ਜਾਂ ਹੋ ਜਾਏਗਾ ਮੌਕੇ ਤੇ?
ਮੌਕੇ ਤੇ ਜ਼ਰੂਰ ਕਰਾਂਗੇ ਜੀ।
ਠੀਕ ਆ। ਸੋ ਦੋਸਤੋ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜਿਹੜੀ ਇਸ ਝੋਟੀ ਦੀ ਡਿਮਾਂਡ ਵੀਰ ਹੋਣਾਂ ਕੀਤੀ ਆ। ਸੋ ਤੁਸੀਂ ਜਦੋਂ ਮੌਕੇ ਤੇ ਆਏ ਦੋਸਤੋ, ਬਹੁਤ ਵਧੀਆ ਤਬੀਅਤ ਖੁਸ਼ ਕਰ ਦੇਗੀ ਇਹ ਨੀਲੀ ਰਾਵੀ ਦੀ ਝੋਟੀ। ਮਿਲਕ ਵੱਲੋਂ ਵੀ ਦੋਸਤੋ ਪੰਦਰਾਂ ਸੋਲਾਂ ਪਲੱਸ ਵੀਰ ਹੋਣਾਂ ਅਠਾਰਾਂ ਕਿਹਾ, ਬਾਕੀ ਪੰਦਰਾਂ ਸੋਲਾਂ ਪਲੱਸ ਦੀ ਜਿਹੜੀ ਆਹਮੋ ਸਾਹਮਣੇ ਵੇਖ ਕੇ ਤੁਹਾਨੂੰ ਖੁਦ ਨੂੰ ਜੱਜਮੈਂਟ ਹੋ ਜਾਏਗੀ। ਠੀਕ ਹੈ ਜੀ ਵੀਰ ਜੀ। ਸੋ ਵੀਰ ਜੀ, ਦੂਜੇ ਨੰਬਰ ਤੇ ਆਪਣੇ ਕੋਲ ਇਹ ਮੱਝ ਆ ਗਈ ਆ ਜੀ।
ਇਹ ਪਰਸੋਂ ਦੀ ਸੂਈ ਹੈ ਜੀ।
ਠੀਕ ਹੈ, ਪਰਸੋਂ ਦੀ ਸੂਈ ਆ। ਤੇ ਵੀਰ ਜੀ, ਕਿੰਨਵਾਂ ਸੂਆ ਹੋਵੇਗਾ ਤਕਰੀਬਨ?
ਇਹਦਾ ਤੀਜਾ ਸੂਆ
ਤੀਜਾ ਸੂਈ ਹੈ ਜੀ। ਠੀਕ ਹੈ ਜੀ। ਤੇ ਮਗਰ ਬੱਚਾ ਇਹਦੇ ਕੀ ਆ ਗਿਆ ਜੀ?
ਇਹ ਕੱਟਾ ਮਗਰ।
ਕੱਟਾ ਆ ਗਿਆ। ਸੋ ਕਿਸਾਨ ਵੀਰੋ, ਜਿਹੜਾ ਮਗਰ ਕਾਫ ਆ ਬੱਚਾ, ਉਹ ਕੱਟਾ, ਉਹ ਵੀ ਤੁਸੀਂ ਵੇਖ ਸਕਦੇ ਹੋ। ਵੀਰ ਜੀ, ਕਿੰਨੇ ਕੁ ਦਿਨ ਦਾ ਸੂਆ ਹੋਵੇਗਾ, ਕਿੰਨੇ ਦਿਨ ਸੂਈ ਨੂੰ?
ਪਰਸੋਂ ਸੂਈ, ਤਿੰਨ ਦਿਨ ਹੋ ਗਏ ਅੱਜ।
ਤਿੰਨ ਦਿਨ ਹੋ ਗਏ ਦੋਸਤੋ, ਪਰਸੋਂ ਸੂਈ ਆ। ਨਾੜੂ ਬੱਚੇ ਦੇ ਵੇਖ ਸਕਦੇ ਥੋੜਾ ਜਿਹਾ ਨਾਲ ਹੈਗਾ, ਜ਼ਰੂਰ ਨੋਟ ਕਰ ਸਕਦੇ ਹੋ।
ਅੱਠ ਨੌਂ ਕਿਲੋ ਬੋਲੀ ਹੈਗੀ ਭਾਈ।
ਅੱਠ ਨੌਂ ਲੀਟਰ ਬੌਲੀ ਹੈਗੀ ਹੈ।
ਬਸ ਇਹ ਦੁੱਧ ਤੇਰਾਂ ਕਿਲੋ ਦੀ ਗਰੰਟੀ ਦਿਆਂਗੇ।
ਠੀਕ ਹੈ ਜੀ। ਅੱਠ ਨੌਂ ਲੀਟਰ ਦੋਸਤੋ ਜਿਹੜੀ ਇਸ ਮੱਝ ਦੇ ਥੱਲੇ ਬੌਲੀ ਇਸ ਟਾਈਮ ਹੈਗੀ ਆ, ਤਿੰਨ ਦਿਨਾਂ ਦੀ ਸੂਈ ਆ। ਬਾਕੀ ਜਿਹੜੀ ਅੱਖ ਉੱਖ ਆ ਦੋਸਤੋ, ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਿਲਕੁਲ ਨੀਲੀ ਦੇ ਵਿੱਚ ਦੋਸਤੋ, ਜਿਹੜੀ ਬਾਰਡਰ ਬਰੀਡ ਦੇ ਵਿੱਚ ਨੀਲੀ ਦਾ ਨੀਲੀ ਪਾਈ ਗਈ ਆ, ਉਹ ਜ਼ਰੂਰ ਹੈਗੀ। ਬਾਕੀ ਸਿੰਗ ਦੀ ਬਣਤਰ ਉਹ ਵੀ ਤੁਹਾਨੂੰ ਆਪਾਂ ਬਿਲਕੁਲ ਕਲੋਜ਼ ਤੋਂ ਜ਼ਰੂਰ ਦਿਖਾਉਣੇ ਆ। ਸਿੰਗ ਥੋੜਾ ਜਿਹਾ ਖੁੱਲਾ, ਬਾਕੀ ਬਿਲਕੁਲ ਫੱਬ ਦੇ ਵਿੱਚ ਹੈਗਾ। ਕੁੰਡਾ ਸਿੰਗ ਆ ਦੋਸਤੋ, ਫੱਬ ਦੇ ਵਿੱਚ ਆ। ਬਾਕੀ ਥਣ ਲੇਵਾ ਜਿਹੜਾ ਉਹ ਤੁਸੀਂ ਜ਼ਰੂਰ ਨੋਟ ਕਰੋ, ਬਿਲਕੁਲ ਪੱਧਰ ਹਵਾਨਾ ਦੋਸਤੋ, ਵੀ ਮੁੱਠੀ ਵਾਲਾ ਥਣ ਆ, ਵੀ ਚਾਰੇ ਥਣਾਂ ਦਾ ਜਿਹੜਾ ਗੈਪ ਆ ਉਹ ਤੁਸੀਂ ਵੇਖ ਸਕਦੇ ਹੋ। ਟਾਈਮ ਜਿਹੜਾ ਦੋਸਤੋ ਸਾਢੇ ਪੰਜ ਤੋਂ ਪੰਜ ਦਾ ਸਮਾਂ ਹੋਇਆ ਈਵਨਿੰਗ ਟਾਈਮ ਦਾ। ਬਾਕੀ ਜਿਹੜੀ ਧਾਰ ਆ ਵੀਰ ਹੋਣੀ ਸਾਢੇ ਛੇ, ਛੇ, ਸਾਢੇ ਛੇ, ਸੱਤ ਵਜੇ ਕੱਢਦੇ ਆ। ਬੈਕ ਸਾਈਡ ਤੋਂ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਇੱਕੋ ਜਿਹਾ ਲੇਵਾ ਦੋਸਤੋ। ਬਾਕੀ ਦੋਸਤੋ ਵਧੀਆ ਚੰਗੇ ਕੱਦ ਕਾਠ ਵਿੱਚ ਹੈਗੀ ਆ, ਵੀ ਛੋਟਾ ਜਿਹਾ ਕੱਦ ਨਹੀਂ ਕਵਾਂਗੇ। ਬਾਕੀ ਵੀਰ ਬਲਵਿੰਦਰ ਜੀ, ਕਿੰਨਾ ਕੁ ਮਿਲਕ ਕਰਦੀ ਗੀ?
ਫਿਰ ਤੇਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਠੀਕ ਆ, ਤੇਰਾਂ ਲੀਟਰ ਦੀ ਵੀਰ ਹੁਣਾਂ ਨੇ ਕਿਹਾ ਵੀ ਗਰੰਟੀ ਦੇ ਦਾਂਗੇ, ਵੀ ਤੇਰਾਂ ਲੀਟਰ ਦਾ ਜਿਹੜਾ ਮਿਲਕ ਚਵਾਏਗੀ ਦੋਸਤੋ। ਠੀਕ ਆ, ਠੀਕ ਆ, ਇਹਨੂੰ ਵੀਰ ਜੀ ਖੋਲ ਹੀ ਲਈਏ। ਸੋ ਕਿਸਾਨ ਵੀਰੋ, ਜਿਹੜੇ ਵੀਰ ਭਰਾ ਨੇ ਪਸ਼ੂ ਖਰੀਦਣੇ ਨੇ, ਉਹ ਖਾਸ ਤੌਰ ਤੇ ਵੀਰ ਹੁਣਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਕਿਸੇ ਟਾਈਮ ਵੀ। ਨੰਬਰ ਆਪਾਂ ਵੀਡੀਓ ਦੇ ਵਿੱਚ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਵੀਡੀਓ ਦੇ ਵਿੱਚ ਚੱਲਦੇ ਕਰਾਂਗੇ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਿਹੜੇ ਆ ਇਹ ਦੋ ਐਨੀਮਲ ਦੋਸਤੋ ਖਰੀਦ ਸਕਦੇ ਹੋ। ਬਾਕੀ ਥਣ ਲੇਵੇ ਦੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਵੀਰੋ, ਥਣ ਲੇਵਾ ਬਿਲਕੁਲ ਵੇਖ ਕੇ ਚੈੱਕ ਕਰੋ। ਠੀਕ ਹੈ ਜੀ, ਮੋੜ ਦਈਏ ਜੀ। ਸੋ ਦੋਸਤੋ ਤਿੰਨ ਦਿਨਾਂ ਦੀ ਸੂਈ ਆ, ਇੱਕ ਵਾਰੀ ਫਿਰ ਦੱਸ ਦਿੰਨੇ ਆ ਵੀ ਦੁੱਧ ਜਿਹੜਾ ਬੌਲੇ ਦੇ ਵਿੱਚ ਦੋਸਤੋ ਅੱਠ ਤੋਂ ਨੌਂ ਲੀਟਰ ਵੀਰ ਹੋਣਾਂ ਦੱਸਿਆ ਵੀ ਬਿਲਕੁਲ ਰੈਡੀ ਆ। ਤਕਰੀਬਨ ਤੇਰਾਂ ਪਲੱਸ ਦੋਸਤੋ ਮਿਲਕ ਕਰੇਗੀ ਇਹ ਮੱਝ, ਤੀਜਾ ਸੂਆ। ਬਾਕੀ ਰਾਜੀ ਆ ਦੋਸਤੋ, ਪਿੱਠ ਪੂੜਾ ਵੀ ਤੁਸੀਂ ਵੇਖ ਸਕਦੇ ਹੋ ਵੀ ਬਿਲਕੁਲ ਵਧੀਆ ਚੰਗੀ ਹਾਈਟ ਕੱਦ ਵਿੱਚ ਹੈਗੀ ਆ। ਸੋ ਬਲਵਿੰਦਰ ਵੀਰ ਜੀ, ਕੀ ਡਿਮਾਂਡ ਰੱਖੀ ਹੋਈ ਹੈ ਜੀ?
ਇਹਦਾ ਛਿਹੱਤਰ ਮੰਗਦੇ ਆ।
ਛਿਹੱਤਰ ਹਜ਼ਾਰ ਜੀ।
ਛਿਹੱਤਰ
ਠੀਕ ਹੈ ਜੀ, ਤੇ ਲੈਸ ਲੂਸ ਹੋ ਜਾਏਗਾ ਬਾਕੀ ਕੋਈ ਸੱਜਣ ਆਉਂਦਾ।
ਕੋਈ ਕਰ ਕਰ ਲਾਂ ਕਰ।
ਠੀਕ ਆ ਜੀ। ਸੋ ਵੀਰ ਜੀ, ਇੱਕ ਵਾਰੀ ਕੰਟੈਕਟ ਨੰਬਰ ਆਪਣੇ ਫਿਰ ਬੋਲ ਦਈਏ ਜੀ।
ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ। ਠੀਕ ਹੈ ਜੀ। ਸੋ ਦੋਸਤੋ, ਵੀਰ ਹੁਣਾਂ ਦੇ ਨੰਬਰ ਚੱਲਦੇ ਕਰ ਦਿੰਨੇ ਆ, ਤੁਸੀਂ ਨੰਬਰਾਂ ਤੇ ਸੰਪਰਕ ਕਰਕੇ ਵੀਰ ਹੁਣਾਂ ਨਾਲ ਬਾਤਚੀਤ ਕਰ ਲਿਓ। ਛਿਹੱਤਰ ਹਜ਼ਾਰ ਰੁਪਈਆ ਜਿਹੜੀ ਵੀਰ ਹੁਣਾਂ ਨੇ ਇਸ ਮੱਝ ਦੀ ਜਿਹੜੀ ਡਿਮਾਂਡ ਕੀਤੀ ਆ। ਬਾਕੀ ਇੱਕ ਵਾਰੀ ਫਿਰ ਜਿਹੜਾ ਤੁਸੀਂ ਜਿਹੜਾ ਸਾਰੇ ਥਣਾਂ ਤੋਂ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਹੈ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।